ਜੀ, ਮੈਂ ਨਾ ਵਿਆਹ ਤੋਂ ਪਹਿਲਾਂ ਇੱਕ ਮੰਨਤ ਮੰਗੀ ਸੀਗੀ ਕਿ ਵਿਆਹ ਤੋਂ ਬਾਅਦ ਨਾ ਮੈਂ ਇੱਕ ਮਹੀਨਾ ਕੁਵਾਰੇਪਨ ਦਾ ਪਾਲਨ ਕਰਾਂਗੀ।
ਹੈਂ ਡਿੰਪਲ, ਇਹ ਕੀ ਕਹਿੰਨੀ ਆ ਤੂੰ? ਯਾਰ, ਅੱਜ ਤਾਂ ਆਪਣੇ ਵਿਆਹ ਦੀ ਪਹਿਲੀ ਰਾਤ ਆ।
ਵਾਹ ਡਿੰਪਲ, ਤੂੰ ਤਾਂ ਕਮਾਲ ਕਰਤੀ।
ਚੱਲ ਹੁਣ ਮੈਂ ਜਾਨੀ ਆ, ਤੈਨੂੰ ਪਤਾ ਜੇ ਕਿਸੇ ਨੇ ਦੇਖ ਲੈਣਾ ਐਵੇਂ ਫਿਰ ਘਰੇ ਪਤਾ ਲੱਗ ਜੂਗਾ।
ਮੈਂ ਤੈਨੂੰ ਨਾ ਨਾਲੇ ਫੋਨ ਕਰੂੰਗਾ ਤੇ ਮੇਰਾ ਫੋਨ ਚੱਕ ਲਈ।
ਤੂੰ ਮੈਨੂੰ ਫੋਨ ਨਾ ਕਰੀ, ਕੱਲਾ ਮੈਸੇਜ ਕਰੀ। ਫੋਨ ਮੈਂ ਤੈਨੂੰ ਆਪੇ ਕਰ ਲੂੰਗੀ ਜਦੋਂ ਮੈਂ ਕੱਲੀ ਹੋਵਾਂਗੀ।
ਚੱਲ ਠੀਕ ਹੈ, ਹੁਣ ਧਿਆਨ ਨਾਲ ਜਾ ਤੂੰ।
ਹਾਂ ਚੰਗਾ, ਮੈਂ ਜਾਨੀ ਆ।
ਠੀਕ ਹੈ।
ਆਪ ਹੀ ਫੋਨ ਆ ਗਿਆ, ਮੈਂ ਤਾਂ ਹਜੇ ਕਰਨਾ ਹੀ ਸੀਗਾ। ਹੈਲੋ।
ਹਾਂ ਡਿੰਪਲ, ਕਿਵੇਂ ਆ?
ਮੈਂ ਠੀਕ ਆ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਥੋੜੀ ਦੇਰ ਬਾਅਦ ਫੋਨ ਕਰਨਾ ਸੀਗਾ, ਤੁਸੀਂ ਪਹਿਲੇ ਹੀ ਕਾਹਤੋਂ ਫੋਨ ਕਰਤਾ? ਤੁਹਾਨੂੰ ਕਿਹਾ ਨਾ ਵੀ ਹਜੇ ਉਹ ਇੱਥੇ ਨੇਗੇ।
ਮੇਰੀ ਗੱਲ ਧਿਆਨ ਨਾਲ ਸੁਣ, ਉਦੋਂ ਜਦੋਂ ਮੈਂ ਤੈਨੂੰ ਫੋਨ ਕੀਤਾ ਸੀ ਨਾ, ਮੇਰੇ ਘਰ ਦੇ ਨੌਕਰ ਨੇ ਮੇਰੀ ਸਾਰੀ ਗੱਲ ਸੁਣ ਲਈ।
ਹੈਂ, ਸੱਚੀ ਦੱਸੋ, ਤੁਸੀਂ ਆ ਸਭ ਕੁਝ ਕਿਉਂ ਕਰੀ ਜਾਂਦੇ ਹੋ? ਮੇਰੇ ਦਿਮਾਗ 'ਚ ਨਹੀਂ ਕੋਈ ਗੱਲ ਬੈਠ ਰਹੀ।
ਓਏ ਡਿੰਪਲ, ਇਹ ਸਭ ਕੁਝ ਮੈਂ ਤੇਰੇ ਲਈ ਕਰ ਰਿਹਾ, ਆਪਦੇ ਲਈ ਥੋੜੀ ਕਰ ਰਿਹਾ।
ਲੇਕਿਨ ਆਪਾਂ ਦੋਨੋਂ ਇਹ ਸਭ ਤੋਂ ਬਿਨਾਂ ਵੀ ਤਾਂ ਰਹਿ ਹੀ ਸਕਦੇ ਹਾਂ। ਕੀ ਕਰਨੀ ਆਪਾਂ ਇੰਨੀ ਦੌਲਤ ਸ਼ੌਹਰਤ?
ਇੱਕ ਦਿਨ ਡਿੰਪਲ ਤੂੰ ਹੀ ਕਿਹਾ ਸੀ ਨਾ ਵੀ ਮੇਰਾ ਸੁਪਨਾ ਹੈ ਵੱਡੀ ਕੋਠੀ, ਕਾਰਾਂ ਤੇ ਪ੍ਰਾਪਰਟੀ, ਬਸ ਉਹੀ ਕਰ ਰਹੇ ਆ।
ਮੈਨੂੰ ਸੱਚ-ਸੱਚ ਦੱਸੀ, ਝੂਠ ਨਾ ਬੋਲੀ।
ਹਾਂ, ਗਈ ਸੀ ਮੈਂ, ਪਰ ਉਹ ਨਾ ਉੱਥੇ ਡਾਕਟਰ ਨਹੀਂ ਸੀ ਮਿਲੇ ਮੈਨੂੰ, ਇਸ ਕਰਕੇ ਫਿਰ ਮੈਂ ਜਸਪਾਲ ਅੰਕਲ ਹੋਰਾਂ ਦੇ ਰੁਕ ਗਈ ਸੀ।
ਹੈਂ, ਜਸਪਾਲ ਅੰਕਲ ਉਹ ਜਿਨ੍ਹਾਂ ਦਾ ਮੋੜ ਤੇ ਘਰ ਹੈ?
ਹਾਂ।
ਕਿਉਂ ਝੂਠ ਬੋਲਦੀ ਐ? ਹੋਏ ਉਹਨਾਂ ਨੂੰ ਤਾਂ ਹਫ਼ਤਾ ਹੋ ਗਿਆ ਸ਼ਿਮਲੇ ਗਿਆ ਨੂੰ, ਤੂੰ ਕਿੰਨਾ ਦੇ ਰੋਗੀ ਸੀ ਫਿਰ?
ਉਹ ਕੀ ਹੋ ਗਿਆ ਤੈਨੂੰ? ਐ ਚੁੱਪ ਕਰਕੇ ਆ ਕੇ ਕਿਉਂ ਖੜ ਗਈ?
ਟੋਨੀ, ਕੀ ਦੱਸਾਂ ਮੈਂ ਤੈਨੂੰ, ਮੈਥੋਂ ਨਹੀਂ ਆ ਡਰਾਮੇ ਜੇ ਹੁੰਦੇ, ਪਰ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਕਿਹੜੇ ਪੁੱਠੇ ਜਿਹੇ ਪਲਾਨ ਬਣਾਉਂਦਾ ਰਹਿਣਾ ਇਹ।
ਉਹ ਸਭ ਕੁਝ ਤੇਰੇ ਲਈ ਤਾਂ ਕਰ ਰਿਹਾ ਹੈ, ਨਾਲੇ ਤੈਨੂੰ ਐ ਪਤਾ ਹੈ ਵੀ ਆਪਾਂ ਕਿੰਨੇ ਅਮੀਰ ਹੋ ਜਾਂਗੇ।
ਮੈਨੂੰ ਪਤਾ ਹੈ ਵੀ ਆਪਾਂ ਅਮੀਰ ਹੋ ਜਾਂਗੇ, ਪਰ ਤੇਰੇ ਇਸ ਪਲਾਨ ਨੇ ਨਾ ਮੈਨੂੰ ਫਸਾ ਕੇ ਰੱਖਤਾ। ਤੈਨੂੰ ਐ ਪਤਾ ਵੀ ਹੈ ਵੀ ਅਨਮੋਲ ਤੇ ਬੁਲਬੁਲ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਘਰੋਂ ਝੂਠ ਬੋਲ ਬੋਲ ਕੇ ਜਾਂਦੀ ਆ।
ਇਹ ਤੇਰੀ ਗਲਤੀ ਹੈ, ਮੇਰੀ ਨਹੀਂ। ਨਾਲੇ ਝੂਠ ਘੱਟੋ ਘੱਟ ਇਹੋ ਜਿਹਾ ਬੋਲ ਵੀ ਕੰਮ ਤਾਂ ਕਰ ਜੇ।
ਹੁਣ ਮੈਂ ਹੋਰ ਕਿਹੜਾ ਝੂਠ ਬੋਲਾਂ? ਇੱਕ ਹਸਪੀਟਲ ਵਾਲਾ ਹੀ ਸੀ ਜਿਹਤੇ ਸ਼ੱਕ ਨਹੀਂ ਸੀ ਹੋਣਾ, ਹੁਣ ਉਹਦੇ ਤੇ ਵੀ ਹੋਣ ਲੱਗ ਗਿਆ।
ਉਹ ਤੇਰਾ ਆਪਦਾ ਦਿਮਾਗ ਨਹੀਂ ਕੋਈ ਕੰਮ ਕਰਦਾ? ਥੋੜਾ ਬਹੁਤ ਆਪਦਾ ਦਿਮਾਗ ਵੀ ਚਲਾ ਲਿਆ ਕਰ।
ਅੱਛਾ, ਇਹ ਆਈਡੀਆ ਨਾ ਤੁਹਾਡਾ ਸੀ, ਨਾ ਕਿ ਮੇਰਾ। ਮੈਂ ਤੁਹਾਨੂੰ ਕਦੋਂ ਕਿਹਾ ਸੀਗਾ ਕਿ ਮੈਂ ਕਿਸੇ ਨਾਲ ਵਿਆਹ ਕਰਾਉਣਾ? ਤੁਸੀਂ ਕਿਹਾ ਸੀ। ਨਾ ਮੈਂ ਕਿਸੇ ਨਾਲ ਵਿਆਹ ਕਰਾਉਂਦੀ ਤੇ ਨਾ ਹੀ ਸਿਆਪਾ ਪੈਂਦਾ।
ਹਾਂ ਠੀਕ ਹੈ, ਮੰਨਿਆ ਵੀ ਆਈਡੀਆ ਮੇਰਾ ਸੀ, ਪਰ ਅਮੀਰ ਹੋਣ ਦਾ ਤਾਂ ਸੁਪਨਾ ਤੇਰਾ ਹੀ ਸੀ।
ਇਹ ਤਾਂ ਸ਼ੁਕਰ ਹੈ ਕਿ ਬੁਲਬੁਲ ਦੇ ਕਾਲਜ ਲੱਗਣ ਲੱਗ ਗਏ ਤੇ ਅਨਮੋਲ ਆਫਿਸ ਚਲੇ ਗਏ ਨੇ, ਨਹੀਂ ਤਾਂ ਅੱਜ ਮੈਂ ਫੇਰ ਫਸ ਜਾਣਾ ਸੀ।
ਉਹ ਜਦੋਂ ਉਖਲੀ 'ਚ ਸਿਰ ਦੇ ਲਿਆ ਤੇ ਫਿਰ ਮੋਹਲਿਆਂ ਦਾ ਕੀ ਡਰ?
ਟੋਨੀ, ਤੈਨੂੰ ਤਾਂ ਨਾ ਬਸ ਗੱਲਾਂ ਸੁੱਝਦੀਆਂ ਨੇ ਤੇ ਮੇਰੀ ਜਾਨ ਤੇ ਬਣੀ ਹੋਈ ਹੈ। ਜਿਹੜੀ ਮੈਨੂੰ ਮੰਨਤ ਵਾਲੇ ਦਿਨ ਦਿੱਤੇ ਹੋਏ ਸੀ ਨਾ, ਉਹਦੇ ਚੋਂ ਹੁਣ 15 ਦਿਨ ਰਹਿ ਗਏ ਨੇ।
ਉਹ ਇਹ ਤਾਂ ਹੁਣ ਤੇਰੇ ਤੇ ਹੈ, ਤੂੰ ਦੇਖ ਵੀ ਕਿੰਨੀ ਜਲਦੀ ਜਾਲ ਚੋਂ ਨਿਕਲਣਾ ਹੈ।
ਪਤਾ ਨਹੀਂ ਮੈਂ ਇਸ ਜਾਲ ਦੇ ਵਿੱਚੋਂ ਨਿਕਲ ਵੀ ਸਕਾਂਗੀ ਕਿ ਨਾ। ਤੇ ਮੈਨੂੰ ਐਂ ਦੱਸੋ ਵੀ ਤੁਸੀਂ ਨੌਕਰ ਨੂੰ ਉਹਦੇ ਪੈਸੇ ਦੇਤੇ ਸੀ? ਤੇ ਗਹਿਣਿਆਂ ਦੇ ਕਿੰਨੇ ਪੈਸੇ ਮਿਲੇ ਆਪਾਂ ਨੂੰ?
ਉਹ ਗਹਿਣੇ ਤਾਂ ਯਾਰ 1.5 ਲੱਖ ਦੇ ਸੀ ਤੇ 50,000 ਹਜੇ ਉਹਦਾ ਹੋਰ ਦੇਣਾ ਹੈ।
ਹੈਂ, ਹਜੇ 50,000 ਹੋਰ ਦੇਣਾ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਕਿੱਥੋਂ ਦਵਾਂਗੇ ਇੰਨੇ ਪੈਸੇ। ਨਾਲੇ ਜੇ ਇਹ ਗਹਿਣਿਆਂ ਬਾਰੇ ਘਰੇ ਪਤਾ ਲੱਗ ਗਿਆ ਨਾ, ਮੇਰਾ ਕੀ ਬਣੂਗਾ?
ਉਹ ਕੁਛ ਨਹੀਂ ਹੁੰਦਾ, ਨਾਲੇ ਨਾ ਐਵੇਂ ਨਾ ਘਬਰਾਇਆ ਕਰ, ਇਹ ਤੇਰੀ ਘਬਰਾਹਟ ਮਰਵਾਊਗਾ ਤੇ ਆਪਾਂ ਨੂੰ।
ਚੱਲ ਠੀਕ ਹੈ, ਮੈਂ ਹੁਣ ਚੱਲਦੀ ਆਂ ਤੇ ਤੁਸੀਂ ਨਾ ਮੈਨੂੰ 9 ਵਜੇ ਤੋਂ ਬਾਅਦ ਫੋਨ ਲਾਇਆ ਕਰੋ, ਕਿਉਂਕਿ ਉਹ ਦੋਨੋਂ ਨਾ ਦਿਨੇ ਘਰੇ ਨਹੀਂ ਹੁੰਦੇ।
ਠੀਕ ਹੈ ਠੀਕ ਹੈ, ਨਾਲੇ ਹੁਣ ਨਾ ਇਹ ਪਲਾਨ ਦਾ ਧਿਆਨ ਰੱਖੀ, ਕਦੇ ਸਾਰਾ ਕੁਝ ਬਰਬਾਦ ਕਰ ਦੇ।
ਠੀਕ ਹੈ, ਨਹੀਂ ਕਰਦੀ। ਮੈਂ ਤਾਂ ਆਪ ਚਾਹੁੰਦੀ ਆ ਕਿ ਜਿੰਨੀ ਜਲਦੀ ਹੋ ਸਕੇ ਮੈਂ ਇੱਥੋਂ ਨਿਕਲਾਂ।
ਬਸ ਤੂੰ ਇੱਕ ਗੱਲ ਦਾ ਧਿਆਨ ਰੱਖੀ, ਉਹਨਾਂ ਸਾਹਮਣੇ ਨਾ ਚੰਗੀ ਨੂੰਹ ਬਣ ਕੇ ਪੇਸ਼ ਆਈ, ਜੋ ਤੇਰੇ ਤੇ ਸ਼ੱਕ ਨਾ ਹੋਵੇ।
ਸਮਝ ਨਹੀਂ ਆਉਂਦੀ ਤੁਸੀਂ ਚਾਹੁੰਦੇ ਕੀ ਹੋ? ਕਦੇ ਤਾਂ ਕਹਿੰਦੇ ਵੀ ਉਹਨਾਂ ਨਾਲ ਝਗੜਾ ਕਰ, ਕਦੇ ਕਹਿੰਦੇ ਚੰਗੀ ਬਣ। ਕਰਾਂ ਤਾਂ ਕੀ ਕਰਾਂ ਮੈਂ?
ਜਿਹੜਾ ਮੈਂ ਕਹਿਣਾ ਨਾ ਉਹੀ ਕੁਛ ਕਰ, ਚੱਲ ਜਾ ਹੁਣ।
ਠੀਕ ਹੈ।
ਇਹਨੇ ਤਾਂ 50,000 ਨਾਲ ਹੀ ਸਾਹ ਚੜਾ ਲਿਆ, ਹਜੇ ਤਾਂ ਦੇਖੀ ਚੱਲ ਅਨਮੋਲ ਦੇ ਘਰੋਂ ਮੈਂ ਕੀ ਕੁਛ ਕਢਵਾਉਣਾ ਹੈ।
ਲੈ ਭਾਬੀ ਨੂੰ ਬੁਲਾਉਣੀ ਆ, ਭਾਬੀ ਇਸ ਗਹਿਣੇ ਨੂੰ ਦੇਖ ਕੇ ਬਹੁਤ ਖੁਸ਼ ਹੋਣਗੇ। ਭਾਬੀ ਜੀ ਆਇਓ ਮਾੜਾ ਜਿਹਾ, ਗੱਲ ਕਰਨੀ ਹੈ ਤੁਹਾਡੇ ਨਾਲ।
ਹਾਂ ਬੁਲਬੁਲ, ਕੀ ਹੋਇਆ?
ਬੈਠੋ ਤਾਂ ਸਹੀ।
ਬੈਠ ਤਾਂ ਜਾਨੀ ਆ, ਤੂੰ ਮੈਨੂੰ ਐਂ ਦੱਸ, ਅੱਜ ਆਹ ਸਵੇਰੇ ਸਵੇਰੇ ਕੀ ਚੱਕੀ ਫਿਰਦੀ ਆ?
ਭਾਬੀ, ਇਹ ਖਾਨਦਾਨੀ ਗਹਿਣੇ ਨੇ। ਤੁਹਾਨੂੰ ਪਤਾ ਹੈ ਮੰਮੀ ਤਾਂ ਇਸ ਦੁਨੀਆ 'ਚ ਰਹੇ ਨਹੀਂ, ਜੇ ਉਹ ਹੁੰਦੇ ਤਾਂ ਉਹਨਾਂ ਨੇ ਤੁਹਾਨੂੰ ਦੇਣੇ ਸੀ।
ਖਾਨਦਾਨੀ ਗਹਿਣੇ? ਇਹਦੀ ਕੀ ਲੋੜ ਸੀ?
ਭਾਬੀ, ਤੁਸੀਂ ਇਸ ਘਰ ਦੀ ਨੂੰਹ ਹੋ ਤੇ ਇਸ ਗਹਿਣੇ ਤੇ ਸਿਰਫ ਤੁਹਾਡਾ ਹੱਕ ਹੈ। ਮੰਮੀ ਦਾ ਸੁਪਨਾ ਸੀ ਕਿ ਉਹਨਾਂ ਦੀ ਨੂੰਹ ਆਵੇ ਤੇ ਇਸ ਗਹਿਣਿਆਂ ਨੂੰ ਉਹ ਪਾਵੇ।
ਮਾਵਾਂ ਦੇ ਸੁਪਨੇ ਬਹੁਤ ਵੱਡੇ ਹੁੰਦੇ ਆ ਬੁਲਬੁਲ, ਪਰ ਮੈਂ ਇਹ ਕੀ ਕਰਨੇ ਆ, ਇਹ ਨਾ ਤੂੰ ਰੱਖ ਲੈ।
ਨਹੀਂ ਭਾਬੀ, ਇਹ ਗਹਿਣੇ ਤੁਹਾਡੇ ਨੇ। ਮੇਰੇ ਲਈ ਤਾਂ ਮੰਮੀ ਜੀ ਨੇ ਅਲੱਗ ਤੋਂ ਗਹਿਣੇ ਬਣਵਾ ਕੇ ਰੱਖੇ ਹੋਏ ਨੇ। ਤੁਹਾਨੂੰ ਪਤਾ ਹੈ, ਜਦੋਂ ਮੰਮੀ ਵਿਆਹ ਕੇ ਇਸ ਘਰ ਚ ਆਏ ਸੀ ਤਾਂ ਉਹਨਾਂ ਦੀ ਸੱਸ ਨੇ ਇਹ ਗਹਿਣੇ ਉਹਨਾਂ ਨੂੰ ਦਿੱਤੇ ਸੀ ਤੇ ਹੁਣ ਇਹ ਗਹਿਣੇ ਤੇ ਸਿਰਫ ਤੁਹਾਡਾ ਹੱਕ ਹੈ।
ਠੀਕ ਆ ਬੁਲਬੁਲ, ਮੈਂ ਨਾ ਇਹਨਾਂ ਨੂੰ ਸੰਭਾਲ ਕੇ ਰੱਖ ਦੇਣੀ ਆ, ਤੂੰ ਬੇਫਿਕਰ ਹੋ ਜਾ।
ਭਾਬੀ ਜੀ, ਇਹ ਗਹਿਣਿਆਂ ਨੂੰ ਸੰਭਾਲ ਕੇ ਰੱਖਣ ਨੂੰ ਨਹੀਂ ਦਿੱਤੇ, ਇਹ ਪਾਉਣ ਨੂੰ ਦਿੱਤੇ ਨੇ। ਨਾਲੇ ਹੁਣ ਤਾਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਹਾਂ ਗਹਿਣੇ ਤਾਂ ਤੁਸੀਂ ਪਾ ਹੀ ਸਕਦੇ ਹੋ।
ਬੁਲਬੁਲ, ਮੈਂ ਨਾ ਕਦੇ ਇੰਨੇ ਹੈਵੀ ਗਹਿਣੇ ਪਾਏ ਨਹੀਂ। ਮੈਂ ਸੋਚਦੀ ਆ ਵੀ ਇਹਨਾਂ ਨੂੰ ਮੈਂ ਸੰਭਾਲ ਕੇ ਰੱਖ ਦੇਣੀ ਆ, ਹਨਾ, ਕਿਉਂਕਿ ਅੱਜ ਗਰਮੀ ਵੀ ਬਹੁਤ ਹੈ। ਜਦੋਂ ਮੌਸਮ ਠੀਕ ਹੋ ਗਿਆ ਉਦੋਂ ਪਾ ਲਿਆ ਕਰਾਂਗੀ, ਔਰ ਨਾਲੇ ਜਦੋਂ ਕਦੇ ਕੋਈ ਵਧੀਆ ਮੌਕਾ ਮਿਲਿਆ ਨਾ, ਤਾਂ ਤੈਨੂੰ ਪਾ ਕੇ ਜ਼ਰੂਰ ਦਿਖਾਵਾਂਗੀ।
ਨਹੀਂ ਭਾਬੀ, ਮੈਂ ਤੁਹਾਡੀ ਇੱਕ ਵੀ ਗੱਲ ਨਹੀਂ ਸੁਣਨੀ। ਜੇ ਤੁਸੀਂ ਮੇਰੀ ਗੱਲ ਨਾ ਮੰਨੀ ਨਾ, ਤਾਂ ਮੈਂ ਵੀਰੇ ਨੂੰ ਸ਼ਿਕਾਇਤ ਲਾ ਦਾਂਗੀ, ਉਹੀ ਤੁਹਾਡੇ ਕੰਨ ਕੱਸਣਗੇ।
ਅੱਛਾ ਚੱਲ ਠੀਕ ਹੈ, ਕੋਈ ਨਹੀਂ, ਮੈਂ ਗਹਿਣਿਆਂ ਨੂੰ ਪਾ ਲਵਾਂਗੀ। ਤੇਰੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ, ਐਵੇਂ ਨਿੱਕੀ ਜਿਹੀ ਗੱਲ ਤੇ ਗੁੱਸਾ ਨਾ ਹੋ ਜਾਇਆ ਕਰ।
ਹਾਂਜੀ ਭਾਬੀ ਜੀ, ਤੁਹਾਡੀ ਖੁਸ਼ੀ ਵਿੱਚ ਹੀ ਵੀਰੇ ਦੀ ਖੁਸ਼ੀ ਹੈ। ਨਾਲੇ ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਤਾਂ ਐਂ ਕਹਿੰਦੀ ਆ ਤੁਹਾਡੀ ਦੋਨਾਂ ਦੀ ਹਮੇਸ਼ਾ ਬਣੀ ਰਵੇ ਤੇ ਤੁਸੀਂ ਇਸ ਤਰ੍ਹਾਂ ਖੁਸ਼ ਰਹੋ।
ਠੀਕ ਹੈ, ਤੇ ਹੁਣ ਤੂੰ ਮੈਨੂੰ ਕੰਮ ਕਰ ਲੈਣ ਦੇ ਤੇ ਨਾਲੇ ਤੂੰ ਆਰਾਮ ਕਰ ਲੈ, ਕਿਉਂਕਿ ਅੱਜ ਹੀ ਤੇਰੀ ਛੁੱਟੀ ਹੈ, ਕੱਲ ਨੂੰ ਫਿਰ ਤੇਰਾ ਕਾਲਜ ਲੱਗ ਜਾਣਾ।
ਚਲੋ ਠੀਕ ਹੈ ਭਾਬੀ ਜੀ, ਤੁਸੀਂ ਇੰਨੇ ਕੰਮਕਾਰ ਕਰ ਲਓ, ਮੈਂ ਰੈਸਟ ਕਰ ਲੈਂਦੀ ਹਾਂ। ਨਾਲੇ ਕੱਲ ਨੂੰ ਮੇਰਾ ਟੈਸਟ ਹੈ, ਫਿਰ ਉੱਠ ਕੇ ਪੜ੍ਹਨਾ ਵੀ ਹੈ।
ਹਾਂ ਬਿਲਕੁਲ ਠੀਕ ਹੈ, ਚੱਲ ਤੂੰ ਆਰਾਮ ਕਰ, ਮੈਂ ਘਰ ਦੇ ਕੰਮ ਕਰਦੀ ਹਾਂ।
ਸੱਚ ਭਾਬੀ, ਤੁਹਾਡਾ ਚੂੜਾ ਕਿੱਥੇ ਹੈ? ਤੁਹਾਡੇ ਵਿਆਹ ਨੂੰ ਤਾਂ ਹਜੇ ਮਹੀਨਾ ਵੀ ਨਹੀਂ ਹੋਇਆ ਤੇ ਤੁਸੀਂ ਚੂੜਾ ਵੀ ਤਾਰਤਾ।
ਉਹ ਬੁਲਬੁਲ, ਉਹ ਨਾ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਮੈਂ ਲਾ ਕੇ ਰੱਖਤਾ ਵੀ ਮੈਂ ਫਿਰ ਬਾਅਦ ਵਿੱਚ ਪਾ ਲਾਂਗੀ।
ਨਾ ਨਾ ਭਾਬੀ, ਚੂੜਾ ਐਵੇਂ ਲਾਈਦਾ ਨਹੀਂ ਹੁੰਦਾ, ਸਗੋਂ ਵਧਾਈਦਾ ਹੁੰਦਾ। ਨਾਲੇ ਤੁਹਾਡੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ? ਇਹ ਤਾਂ ਅਪਸ਼ਗਨ ਹੁੰਦਾ ਹੈ।
ਚੱਲ ਕੋਈ ਨਹੀਂ, ਮੈਂ ਹੁਣ ਪਾ ਲੈਣੀ ਆ।
ਨਾ ਭਾਬੀ, ਹੁਣ ਤਾਂ ਚੂੜੇ ਵਧਾਈ ਦੀ ਰਸਮ ਨਾ ਮੈਂ ਹੀ ਕਰਾਂਗੀ।
ਠੀਕ ਹੈ, ਚੱਲ ਚੰਗਾ, ਤੂੰ ਰੈਸਟ ਕਰ ਲੈ। ਇਹ ਕਾਹਤੋਂ ਫੋਨ ਕਰੀ ਜਾਂਦਾ ਜਦੋਂ ਮੈਂ ਆਈ ਜਾਨੀ ਆ? ਹੈਲੋ।
ਉਹ ਆ ਜਾ ਯਾਰ, ਕਿੱਥੇ ਰਹਿ ਗਈ? ਮੈਂ ਕਦੋਂ ਦਾ ਵੇਟ ਕਰੀ ਜਾਂਦਾ।
ਆਈ ਤਾਂ ਜਾਨੀ ਆ, ਤੈਨੂੰ ਐ ਵੀ ਪਤਾ ਵੀ ਹੁਣੇ ਤਾਂ ਦੋਨੋਂ ਜਾਣੇ ਘਰੋਂ ਬਾਹਰ ਨਿਕਲੇ ਨੇ, ਵੇਟ ਨਹੀਂ ਹੋਈ ਜਾਂਦੀ ਤੇਰੇ ਤੋਂ? ਖੜ ਜਾ, ਆ ਗਈ ਬਸ।
ਚੱਲ ਠੀਕ ਹੈ, ਧਿਆਨ ਨਾਲ ਆਈ, ਕਿਤੇ ਕੋਈ ਦੇਖ ਨਾ ਲਵੇ।
ਉਹ ਚੰਗਾ ਠੀਕ ਹੈ।
ਹੁਣ ਕਾਹਦੇ ਵਾਸਤੇ ਮੈਨੂੰ ਬੁਲਾਇਆ ਇੱਥੇ? ਆ ਰੋਜ਼-ਰੋਜ਼ ਮਿਲਣਾ ਨਾ ਟੋਨੀ ਸਹੀ ਗੱਲ ਨਹੀਂ ਹੈ, ਕਿਉਂਕਿ ਹੁਣ ਮੈਂ ਵਿਆਹੀ ਵਰੀ ਆ, ਮੈਰਿਡ ਆ ਮੈਂ।
ਉਹ ਹਾਂ, ਹੈਗੀ ਆ ਤੂੰ ਮੈਰਿਡ, ਪਰ ਇਹ ਹਕੀਕਤ ਤਾਂ ਨਹੀਂ, ਇਹ ਇੱਕ ਡਰਾਮਾ ਹੈ।
ਡਰਾਮਾ ਤੇਰੇ ਵਾਸਤੇ ਹੋਏਗਾ, ਲੇਕਿਨ ਅਨਮੋਲ ਵਾਸਤੇ ਹਕੀਕਤ ਹੈ ਇਹ।
ਹਾਂ, ਮੈਨੂੰ ਪਤਾ ਹੈ। ਹੁਣ ਮੈਨੂੰ ਐਂ ਦੱਸ ਵੀ ਕੀ ਚੱਲਦਾ ਹੈ? ਤੈਨੂੰ ਉਹਨੇ ਛੂਹਿਆ ਤਾਂ ਨਹੀਂ?
ਤੂੰ ਛੂਹਣ ਦੀ ਗੱਲ ਕਰਦਾ? ਉਹਨੇ ਤਾਂ ਕਦੇ ਵਿਚਾਰੇ ਨੇ ਮੈਨੂੰ ਊਂ ਵੀ ਟੱਚ ਨਹੀਂ ਕੀਤਾ। ਬਹੁਤ ਯਕੀਨ ਕਰਦਾ ਉਹ ਮੇਰੇ ਤੇ।
ਕਰਦਾ ਫਿਰ ਕਰੀ ਜਾਣ ਦੇ, ਤੈਨੂੰ ਕਾਹਦੀ ਟੈਨਸ਼ਨ ਹੈ?
ਟੈਨਸ਼ਨ ਨਹੀਂ ਆ, ਮੈਨੂੰ ਇਸ ਗੱਲ ਦਾ ਡਰ ਆ ਕਿ ਵੀ ਅਨਮੋਲ ਦਾ ਪਿਆਰ ਕਿਤੇ ਮੇਰੇ ਤੇ ਭਾਰੀ ਨਾ ਪੈ ਜਾਵੇ।
ਇਹ ਕੀ ਗੱਲ ਕਰਤੀ ਡਿੰਪਲ? ਤੂੰ ਸਿਰਫ ਮੇਰੀ ਐ, ਮੇਰੇ ਨਾਲ ਕੀਤੇ ਵਾਅਦੇ ਨਹੀਂ ਤੋੜ ਸਕਦੀ।
ਤੁਹਾਡੇ ਨਾਲ ਵਾਅਦੇ ਇੱਕ ਕੁਵਾਰੀ ਕੁੜੀ ਨੇ ਕੀਤੇ ਸੀਗੇ ਤੇ ਅਨਮੋਲ ਨੇ ਵਾਅਦੇ ਇੱਕ ਵਿਆਹੀ ਹੋਈ ਕੁੜੀ ਨਾਲ ਕੀਤੇ ਆ।
ਪਰ ਤੂੰ ਤਾਂ ਹਜੇ ਕੁਆਰੀ ਐ, ਉਹਨੇ ਕਿਹੜਾ ਤੈਨੂੰ ਟੱਚ ਕੀਤਾ ਹੈ?
ਟੱਚ ਭਾਵੇਂ ਨਾ ਕੀਤਾ ਹੋਵੇ, ਪਰ ਵਿਆਹੇ ਤਾਂ ਹੈਗੇ ਆ ਨਾ। ਔਰ ਵੈਸੇ ਵੀ ਲੋਕਾਂ ਦੀ ਨਜ਼ਰਾਂ 'ਚ ਅਸੀਂ ਇੱਕ ਪਤੀ ਪਤਨੀ ਆ।
ਲੋਕਾਂ ਦਾ ਕੀ ਹੈ, ਆਪਾਂ ਸਿਰਫ ਆਪਣੇ ਬਾਰੇ ਸੋਚਣਾ ਹੈ, ਲੋਕਾਂ ਦੀ ਛੱਡ ਦੇ ਤੂੰ।
ਟੋਨੀ, ਮੰਨਿਆ ਕਿ ਤੂੰ ਮੈਨੂੰ ਪਿਆਰ ਕਰਦਾ, ਪਰ ਅਨਮੋਲ ਵੀ ਮੈਨੂੰ ਬਹੁਤ ਪਿਆਰ ਕਰਦਾ ਆ। ਪਤਾ ਨਹੀਂ ਇਹ ਸਭ ਮੈਂ ਠੀਕ ਕਰ ਰਹੀ ਹਾਂ ਜਾਂ ਗਲਤ।
ਤੂੰ ਜੋ ਵੀ ਕਰ ਰਹੀ ਹੈ ਨਾ, ਠੀਕ ਕਰ ਰਹੀ ਹੈ, ਗਲਤ ਕਰਨ ਦੀ ਕੋਸ਼ਿਸ਼ ਵੀ ਨਾ ਕਰੀ।
ਮੈਂ ਗਲਤ ਕਰਕੇ ਫਸਣਾ ਵੀ ਨਹੀਂ ਆ। ਔਰ ਵੈਸੇ ਵੀ ਨੌਕਰ ਦਾ ਹਜੇ ਆਪਾਂ 50,000 ਰੁਪਏ ਦੇਣਾ ਆ, ਤੁਸੀਂ ਦਿੱਤਾ ਤਾਂ ਨਹੀਂ?
ਮੈਂ ਕਿੱਥੋਂ ਦੇ ਦੂੰਗਾ ਯਾਰ ਇੰਨੇ ਪੈਸੇ? ਤੈਨੂੰ ਵੀ ਪਤਾ ਹੈ, ਮੈਂ ਕਿਰਾਏ ਦੇ ਮਕਾਨ 'ਚ ਰਹਿਣਾ।
ਕਿਸਮਤ ਵੀ ਨਾ ਰੱਬ ਸਭ ਦੀ ਅਲੱਗ-ਅਲੱਗ ਲਿਖਦਾ ਆ। ਕਿਸੇ ਕੋਲ ਤਾਂ ਕੋਠੀਆਂ, ਕਾਰਾਂ, ਮਹਿਲਾਂ ਤੇ ਮਨਾਰੇ ਨੇ, ਤੇ ਕਿਸੇ ਕੋਲ ਉਹ ਵੀ ਨਹੀਂ, ਤੇ ਕਿਸੇ ਦੂਜੇ ਦੇ ਘਰ ਨੂੰ ਆਪਣਾ ਘਰ ਕਹਿੰਦੇ ਨੇ, ਉਹ ਵੀ ਸਾਡੇ ਵਰਗੇ।
ਉਹ ਚੱਲ ਕੋਈ ਨਾ, ਇੱਕ ਦਿਨ ਆਪਾਂ ਵੀ ਮਹਿਲਾਂ ਵਾਲੇ ਹੋ ਜਾਂਗੇ।
ਬਸ ਆਹੀ ਗੱਲਾਂ ਰਹਿ ਗਈਆਂ ਨੇ ਤੁਹਾਡੇ ਕੋਲ ਤਾਂ ਸੁਪਨੇ ਸਜਾਉਣ ਵਾਸਤੇ, ਹੋਰ ਕੋਈ ਕੰਮ ਹੀ ਨਹੀਂ ਹੈ। ਆ ਚੱਕੋ 50,000 ਰੁਪਏ, ਜਾ ਕੇ ਨੌਕਰ ਨੂੰ ਦੇ ਦਿਓ।
ਠੀਕ ਹੈ, ਮੈਂ ਦੇ ਦੂੰਗਾ। ਤੇ ਨਾਲੇ ਹੁਣ ਆਪਣੇ ਪਲਾਨ ਮੁਤਾਬਕ ਚੱਲੀ, ਕੱਲ ਇੱਧਰ ਉੱਧਰ ਨਾ ਹੋਵੇ।
ਇੱਧਰ ਉੱਧਰ ਨਹੀਂ ਹੁੰਦੀ, ਪਰ ਇਹਨਾਂ ਨੂੰ ਸੰਭਾਲ ਕੇ ਰੱਖਿਓ ਤੇ ਦਿਓ ਨੌਕਰ ਨੂੰ ਹੀ, ਸਮਝ ਆ ਗਈ? ਔਰ ਹੁਣ ਮੈਂ ਜਾਣੀ ਆ, ਕਿਉਂਕਿ ਬੁਲਬੁਲ ਦੇ ਆਉਣ ਦਾ ਟਾਈਮ ਹੋ ਰਿਹਾ ਹੈ। ਮੈਨੂੰ ਫੋਨ ਮੈਸੇਜ ਨਾ ਕਰਿਓ ਜਦ ਤੱਕ ਮੈਂ ਨਹੀਂ ਤੁਹਾਨੂੰ ਕਰਦੀ।
ਚੱਲ ਠੀਕ ਹੈ, ਧਿਆਨ ਨਾਲ ਜਾਵੀਂ, ਤੇ ਜਦੋਂ ਤੂੰ ਕਾਲ ਕਰੇਂਗੀ ਮੈਂ ਆਪੇ ਬੈਕ ਕਾਲ ਕਰ ਲੂੰ ਤੈਨੂੰ।
ਮੈਂ ਆਪਣੇ ਆਪ ਕਰ ਲਾਂਗੀ।
ਠੀਕ ਹੈ।
ਹੈਲੋ, ਹਾਂਜੀ ਡਾਕਟਰ ਸਾਹਿਬ, ਮੈਂ ਪੁੱਛਦਾ ਸੀ ਮਤਲਬ ਕਦੋਂ ਤੱਕ ਹੋਸ਼ ਆਊ ਇਹਨਾਂ ਨੂੰ?
ਫਿਲਹਾਲ ਕੁਝ ਨਹੀਂ ਕਹਿ ਸਕਦੇ, 48 ਘੰਟਿਆਂ ਬਾਅਦ ਹੀ ਪਤਾ ਲੱਗੇਗਾ। ਕੁਝ ਰਿਪੋਰਟਸ ਆਉਣਗੀਆਂ ਬਾਕੀ। ਜਦੋਂ ਤੱਕ ਤੁਹਾਡੀ ਵਾਈਫ ਨੂੰ ਹੋਸ਼ ਨਹੀਂ ਆਉਂਦਾ, ਅਸੀਂ ਕੁਝ ਨਹੀਂ ਕਹਿ ਸਕਦੇ।
ਅੱਛਾ ਜੀ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਵੀਰੇ, ਡਾਕਟਰ ਨਾਲ ਹੋਈ ਗੱਲ? ਭਾਬੀ ਨੂੰ ਕਦੋਂ ਤੱਕ ਹੋਸ਼ ਆਊਗਾ?
ਹਾਂ ਹਾਂ ਬੁਲਬੁਲ, ਹੁਣੀ ਹੋ ਕੇ ਹਟੀ ਆ ਗੱਲ। ਡਾਕਟਰ ਸਾਹਿਬ ਕਹਿੰਦੇ ਵੀ ਹਜੇ ਰਿਪੋਰਟਸ ਆਉਣੀਆਂ ਬਾਕੀ ਨੇ, ਵੀ 48 ਘੰਟਿਆਂ ਤੋਂ ਬਾਅਦ ਹੀ ਪਤਾ ਲੱਗੂ ਵੀ ਹੋਸ਼ ਕਦੋਂ ਆਉਂਦਾ।
ਅੱਛਾ ਵੀਰੇ, ਤੁਸੀਂ ਵੀ ਨਾ ਭਾਬੀ ਨੂੰ ਐਵੇਂ ਹੀ ਘਰੇ ਲਿਆਏ, ਹਸਪੀਟਲ ਉੱਥੇ ਐਡਮਿਟ ਰਹਿਣ ਦਿੰਦੇ। ਉਨੀ ਕੇਅਰ ਨਹੀਂ ਕਰ ਸਕਦੇ ਆਪਾਂ ਜਿੰਨੀ ਉੱਥੇ ਹੁੰਦੀ ਹੈ।
ਬੁਲਬੁਲ, ਮੈਂ ਤੇਰੀ ਗੱਲ ਮੰਨਦਾ, ਪਰ ਉਹ ਜਿਹੜੀ ਡਾਕਟਰ ਨਹੀਂ ਆ, ਆਪਣੀ ਫੈਮਿਲੀ ਡਾਕਟਰ ਆ। ਮੈਂ ਨਹੀਂ ਚਾਹੁੰਦਾ ਵੀ ਡਿੰਪਲ ਨੂੰ ਮੈਂ ਉੱਥੇ ਰੱਖਾਂ, ਮੈਂ ਆਪਦੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦਾ।
ਵੀਰੇ, ਮੈਨੂੰ ਪਤਾ ਹੈ ਤੁਸੀਂ ਭਾਬੀ ਨੂੰ ਬਹੁਤ ਪਿਆਰ ਕਰਦੇ ਹੋ, ਪਰ ਇੰਨਾ ਵੀ ਜਜ਼ਬਾਤੀ ਨਾ ਬਣੋ ਕਿ ਕਾਹਨੂੰ ਪਛਤਾਉਣਾ ਪੈ ਜੇ। ਜਿੰਨੀ ਕੇਅਰ ਡਾਕਟਰ ਕਰ ਸਕਦੇ ਨੇ, ਉਨੀ ਆਪਾਂ ਨਹੀਂ ਕਰ ਸਕਦੇ।
ਨਹੀਂ ਬੁਲਬੁਲ, ਮੈਂ ਆਪੇ ਸਾਂਭ ਲੂੰਗਾ, ਤੇ ਨਾਲੇ ਮੇਰਾ ਪਿਆਰ ਵੀ ਸੱਚਾ ਹੈ, ਤੇ ਡਿੰਪਲ ਨੂੰ ਜਲਦੀ ਹੋਸ਼ ਆ ਜੂ।
ਚਲੋ ਠੀਕ ਹੈ ਵੀਰੇ, ਹੁਣ ਤੁਸੀਂ ਰੋਟੀ ਖਾ ਲਓ। ਤੁਸੀਂ ਕਿਉਂ ਰੋਟੀ ਛੱਡੀ ਬੈਠੇ ਹੋ? ਬਿਮਾਰ ਹੋ ਜਾਓਗੇ ਭਾਬੀ ਨੂੰ ਸਾਂਭਦੇ ਸਾਂਭਦੇ।
ਨਾ ਬੁਲਬੁਲ, ਮੈਂ ਮੰਨਤ ਮੰਗੀ ਆ ਵੀ ਜਿੰਨਾ ਚਿਰ ਡਿੰਪਲ ਨੂੰ ਹੋਸ਼ ਨਹੀਂ ਆਉਂਦਾ ਨਾ, ਮੈਂ ਰੋਟੀ ਨਹੀਂ ਖਾਣੀ। ਤੂੰ ਜਾ ਇੱਥੋਂ।
ਵਾਹਿਗੁਰੂ ਜੀ, ਭਾਬੀ ਨੂੰ ਜਲਦੀ ਜਲਦੀ ਠੀਕ ਕਰ ਦਿਓ। ਮੈਥੋਂ ਵੀਰਾ ਦੁਖੀ ਨਹੀਂ ਦੇਖਿਆ ਜਾਂਦਾ। ਵੀਰਾ ਭਾਬੀ ਨੂੰ ਬਹੁਤ ਪਿਆਰ ਕਰਦਾ ਹੈ। ਜਲਦੀ ਠੀਕ ਕਰ ਦਿਓ ਪਲੀਜ਼ ਵਾਹਿਗੁਰੂ ਜੀ। ਹਜੇ ਤੱਕ ਭਾਬੀ ਨੂੰ ਹੋਸ਼ ਨਹੀਂ ਆਇਆ। ਕਿਤੇ ਵੀਰੇ ਨੇ ਗਲਤੀ ਤਾਂ ਨਹੀਂ ਕਰਤੀ ਭਾਬੀ ਨੂੰ ਘਰੇ ਲਿਆ ਕੇ? ਭਾਬੀ, ਤੁਸੀਂ ਠੀਕ ਤਾਂ ਹੋ? ਅੱਖਾਂ ਖੋਲੋ, ਮੈਂ ਬੁਲਬੁਲ। ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ ਭਾਬੀ ਨੂੰ ਹੋਸ਼ ਆ ਗਿਆ।
ਹਾਂ, ਠੀਕ ਹੈ, ਪਰ ਮੇਰਾ ਸਿਰ ਬਹੁਤ ਦਰਦ ਕਰ ਰਿਹਾ।
ਕੋਈ ਨਾ ਭਾਬੀ, ਸਭ ਠੀਕ ਹੋ ਜਾਣਾ ਹੌਲੀ ਹੌਲੀ। ਸ਼ੁਕਰ ਹੈ ਤੁਹਾਨੂੰ ਹੋਸ਼ ਆ ਗਿਆ।
ਅਨਮੋਲ ਕਿੱਥੇ ਹੈ? ਅਨਮੋਲ?
ਵੀਰਾ ਤਾਂ ਭਾਬੀ ਦਿਨ ਰਾਤ ਤੇਰੇ ਕੋਲ ਹੀ ਬੈਠਾ ਰਹਿੰਦਾ ਸੀ, ਹੁਣ ਵੀ ਸ਼ਾਇਦ ਨਹਾਉਣ ਗਏ ਨੇ। ਜਦੋਂ ਦਾ ਤੁਹਾਡਾ ਐਕਸੀਡੈਂਟ ਹੋਇਆ, ਵੀਰੇ ਨੇ ਤਾਂ ਕੁਝ ਖਾਧਾ ਪੀਤਾ ਵੀ ਨਹੀਂ।
ਅਨਮੋਲ ਨੂੰ ਬੁਲਾਇਓ।
ਹਾਂਜੀ ਭਾਬੀ, ਮੈਂ ਬੁਲਾਉਂਦੀ ਹਾਂ ਵੀਰੇ ਨੂੰ। ਵੀਰੇ, ਆਇਓ ਜਲਦੀ, ਭਾਬੀ ਨੂੰ ਹੋਸ਼ ਆ ਗਿਆ।
ਆ ਗਿਆ, ਆ ਗਿਆ।
ਹੈਂ, ਡਿੰਪਲ ਨੂੰ ਹੋਸ਼ ਆ ਗਿਆ? ਡਿੰਪਲ, ਮੇਰੀ ਗੱਲ ਸੁਣ, ਤੂੰ ਪਈ ਰਹਿ। ਠੀਕ ਹੈ ਤੂੰ? ਜੇ ਨਹੀਂ ਠੀਕ ਤਾਂ ਮੈਨੂੰ ਦੱਸ ਦੇ, ਆਪਾਂ ਹਸਪੀਟਲ ਚੱਲ ਵੜਦੇ ਆਂ।
ਤੁਸੀਂ 2 ਦਿਨ ਤੋਂ ਕੁਝ ਖਾਧਾ ਕਿਉਂ ਨਹੀਂ? ਬੁਲਬੁਲ ਨੇ ਮੈਨੂੰ ਸਭ ਕੁਝ ਦੱਸਤਾ।
ਡਿੰਪਲ, ਤੈਨੂੰ ਯਾਦ ਹੈ ਤੂੰ ਮੈਨੂੰ ਵਿਆਹ ਵਾਲੇ ਦਿਨ ਕਿਹਾ ਸੀ ਵੀ ਮੈਂ ਮੰਨਤ ਮੰਗੀ ਸੀ ਵੀ ਤੁਸੀਂ ਮੈਨੂੰ ਮਿਲ ਜਾਓ, ਤੇ ਦੇਖ ਲਾ, ਤੇਰੀ ਮੰਨਤ ਪੂਰੀ ਹੋ ਗਈ ਸੀ। ਤੇ ਮੈਂ ਵੀ ਮੰਨਤ ਮੰਗੀ ਸੀ ਵੀ ਡਿੰਪਲ ਠੀਕ ਹੋ ਜੇ, ਤੇ ਦੇਖ ਲਾ, ਤੂੰ ਵੀ ਠੀਕ ਹੋ ਗਈ।
ਮੰਨਤ? ਪਰ ਭੁੱਖੇ ਰਹਿ ਕੇ? ਜੇ ਤੁਸੀਂ ਬਿਮਾਰ ਹੋ ਜਾਂਦੇ ਫਿਰ?
ਡਿੰਪਲ, 2 ਦਿਨ ਭੁੱਖੇ ਰਹਿਣ ਨਾਲ ਨਾ ਮੈਨੂੰ ਕੁਝ ਨਹੀਂ ਹੁੰਦਾ। ਮੇਰੇ ਤਾਂ ਤੇਰੇ ਨਾਲ ਹੀ ਸਾਹ ਚੱਲਦੇ ਆ। ਤੂੰ ਸਹੀ ਸਲਾਮਤ ਹੋ ਗਈ ਤਾਂ ਮੈਂ ਵੀ ਠੀਕ ਆ।
ਤੁਸੀਂ ਪਹਿਲਾਂ ਜਾਓ, ਜਾ ਕੇ ਰੋਟੀ ਖਾਓ, ਫੇਰ ਆ ਕੇ ਬੈਠਿਓ ਮੇਰੇ ਕੋਲ।
ਚੱਲ ਡਿੰਪਲ, ਤੂੰ ਆਰਾਮ ਕਰ ਲਾ ਤੇ ਮੈਂ ਵੀ ਰੋਟੀ ਇੱਥੇ ਲੈ ਕੇ ਆਉਣਾ, ਇੱਥੇ ਬਹਿ ਕੇ ਖਾਊਂਗਾ। ਆ ਜਾ ਬੁਲਬੁਲ, ਰੋਟੀ ਪਾ ਕੇ ਦੇ ਮੈਨੂੰ।
ਹਾਂਜੀ।
ਆ ਜਾ।
ਸੱਚੀ ਮੇਰੀ ਨਣਦ ਬਹੁਤ ਚੰਗੀ ਆ, ਮੇਰੀ ਕਿੰਨੀ ਕੇਅਰ ਕਰਦੀ ਆ ਨਾ। ਟੋਨੀ, ਤੂੰ ਇੱਥੇ?
ਉਹ ਆ ਕੀ ਤੂੰ ਆਪਦਾ ਹਾਲ ਬਣਾ ਲਿਆ? ਤੇਰੇ ਤੋਂ ਦੇਖ ਕੇ ਨਹੀਂ ਚੱਲਿਆ ਜਾਂਦਾ ਸੀ? ਕਰਤਾ ਸੀ ਨਾ ਮੇਰਾ ਸਾਰਾ ਪਲਾਨ ਚੌਪਟ।
ਟੋਨੀ, ਤੂੰ ਇੱਕ ਵਾਰ ਵੀ ਨਾ ਮੇਰਾ ਹਾਲ ਚਾਲ ਨਹੀਂ ਪੁੱਛਿਆ, ਤੈਨੂੰ ਬਸ ਆਪਣੇ ਪਲਾਨ ਦੀ ਪਈ ਆ।
ਤੈਨੂੰ ਨਹੀਂ ਪਤਾ ਮੈਂ ਤੇਰੀ ਕਿੰਨੀ ਫਿਕਰ ਕਰਦਾ ਆ। ਸਾਰਾ ਕੁਝ ਤੇਰੇ ਕਰਕੇ ਹੀ ਕਰ ਰਿਹਾ ਹਾਂ।
ਮੈਨੂੰ ਪਤਾ ਆ ਤੈਨੂੰ ਮੇਰੀ ਕਿੰਨੀ ਕੁ ਫਿਕਰ ਆ। ਜੇ ਮੈਨੂੰ ਕੁਝ ਹੋ ਜਾਂਦਾ ਫਿਰ ਤੂੰ ਕੀ ਕਰਦਾ? ਕਿੱਧਰ ਜਾਂਦੇ ਤੇਰੇ ਇਹ ਪਲਾਨ?
ਕੁਛ ਨਹੀਂ ਹੁੰਦਾ ਤੈਨੂੰ, ਐਵੇਂ ਨਾ ਵਾਧੂ ਸੋਚਿਆ ਕਰ।
ਅੱਜ ਤੇਰੇ ਕਰਕੇ ਨਾ ਮੈਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਣਾ ਸੀ, ਪਤਾ ਵੀ ਨਹੀਂ ਮੈਂ ਬਚਣਾ ਸੀ ਕਿ ਨਾ।
ਉਹ ਤੇਰੇ ਤੋਂ ਇੱਕ ਰਸਤਾ ਕ੍ਰੋਸ ਨਹੀਂ ਹੋ ਸਕਿਆ, ਕਰ ਕੀ ਰਹੀ ਸੀ ਤੂੰ? ਸਾਰਾ ਪਲਾਨ ਚੌਪਟ ਕਰਕੇ ਰੱਖਤਾ ਸੀ।
ਵਾਹ, ਕਮਾਲ ਕਰਤੀ ਟੋਨੀ ਤੂੰ। ਤੈਨੂੰ ਐ ਵੀ ਪਤਾ, ਜਿੱਦਣ ਦੀ ਮੈਂ ਬੈੱਡ ਤੇ ਪਈ ਆ ਨਾ, ਅਨਮੋਲ ਸਾਰਾ ਦਿਨ ਮੇਰੇ ਕੋਲ ਹੀ ਬੈਠਾ ਰਹਿੰਦਾ ਸੀਗਾ ਤੇ ਉਹਨੇ ਆਪਣੇ ਮੂੰਹ ਦੇ ਵਿੱਚ ਇੱਕ ਬੁਰਕੀ ਵੀ ਨਹੀਂ ਪਾਈ, ਤੇ ਤੂੰ?
ਓਹੋ, ਤੈਨੂੰ ਕੀ ਲੱਗਦਾ ਯਾਰ ਮੈਂ ਤੇਰੀ ਫਿਕਰ ਨਹੀਂ ਕਰਦਾ? ਦਿਨ ਰਾਤ ਭੁੱਖਾ ਪਿਆਸਾ ਤੇਰੇ ਸੁਪਨਿਆਂ ਦਾ ਮਾਰਾ ਫਿਰਦਾ।
ਜੇ ਇਨਸਾਨ ਇਸ ਦੁਨੀਆ ਤੋਂ ਚਲਾ ਜਾਵੇ ਨਾ, ਤਾਂ ਫਿਰ ਉਹਨੇ ਸੁਪਨਿਆਂ ਦਾ ਕੀ ਕਰਨਾ? ਔਰ ਇਹੋ ਜਿਹੇ ਸੁਪਨੇ ਜਿਹੜੇ ਇਨਸਾਨ ਦੀ ਜ਼ਿੰਦਗੀ ਖਤਮ ਕਰਕੇ ਰੱਖ ਦੇਣ।
ਉਹ ਤੂੰ ਤਾਂ ਐਵੇਂ ਗੁੱਸਾ ਹੀ ਕਰ ਗਈ, ਮੇਰੇ ਹੁੰਦੇ ਤੈਨੂੰ ਕੁਛ ਨਹੀਂ ਹੁੰਦਾ।
ਨਹੀਂ ਟੋਨੀ, ਮੈਂ ਤੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ। ਮੈਂ ਹੁਣ ਇਹ ਸਭ ਕੁਝ ਸਹਿਣ ਨਹੀਂ ਕਰ ਸਕਦੀ, ਤੇਰੀ ਗੱਲ ਨਹੀਂ ਮੰਨ ਸਕਦੀ ਮੈਂ। ਮੈਥੋਂ ਹੋਰ ਨਹੀਂ ਹੋਣਾ ਇਹ ਸਭ।
ਨਹੀਂ ਨਹੀਂ ਡਿੰਪਲ, ਇਹ ਪਲਾਨ ਨਾ ਆਪਾਂ ਦੋਨਾਂ ਨੇ ਰਲ ਕੇ ਬਣਾਇਆ ਸੀ ਤੇ ਹੁਣ ਤੂੰ ਮੇਰਾ ਸਾਥ ਕਿਵੇਂ ਛੱਡ ਸਕਦੀ ਹੈ?
ਟੋਨੀ, ਪਰ ਜੋ ਸੁਪਨਾ ਮੈਂ ਦੇਖਿਆ ਸੀ ਨਾ, ਇੱਕ ਬਹੁਤ ਵੱਡੀ ਕੋਠੀ ਤੇ ਬਹੁਤ ਸਾਰਾ ਪੈਸਾ ਤੇ ਗਹਿਣਿਆਂ ਦਾ, ਉਹ ਸਭ ਕੁਝ ਮੈਨੂੰ ਮਿਲ ਚੁੱਕਿਆ ਹੈ।
ਅੱਛਾ, ਤੇ ਤਾਂ ਹੀ ਬਦਲ ਗਈ ਤੂੰ ਹਨਾ? ਵਿਆਹ ਦਾ ਵਾਅਦਾ ਤਾਂ ਤੂੰ ਮੇਰੇ ਨਾਲ ਹੀ ਕੀਤਾ ਸੀ ਨਾ?
ਹਾਂ, ਪਰ ਅਨਮੋਲ ਨਾਲ ਵਿਆਹ ਤਾਂ ਤੂੰ ਹੀ ਮੇਰਾ ਕਰਵਾਇਆ ਸੀ ਨਾ, ਤੇਰਾ ਹੀ ਫੈਸਲਾ ਸੀ ਨਾ ਇਹ। ਮੈਂ ਤਾਂ ਉਸ ਵਿਚਾਰੇ ਨੂੰ ਜਾਣਦੀ ਵੀ ਨਹੀਂ ਸੀ।
ਹਾਂ, ਮੈਂ ਕਰਵਾਇਆ ਸੀ, ਪਰ ਆਪਣੇ ਦੋਨਾਂ ਦੇ ਸੁਪਨੇ ਪੂਰੇ ਕਰਨ ਲਈ।
ਪਰ ਹੁਣ ਮੈਂ ਅਨਮੋਲ ਨੂੰ ਧੋਖਾ ਨਹੀਂ ਦੇ ਸਕਦੀ। ਮੈਥੋਂ ਇਹ ਸਭ ਕੁਝ ਨਹੀਂ ਹੋਣਾ ਟੋਨੀ, ਤੂੰ ਇੱਥੋਂ ਪਲੀਜ਼ ਚਲਾ ਜਾ। ਇਸ ਤੋਂ ਪਹਿਲਾਂ ਕਿ ਇੱਥੇ ਕੋਈ ਆਵੇ, ਤੂੰ ਜਾ, ਚਲਾ ਜਾ ਇੱਥੋਂ ਦੀ।
ਅੱਛਾ, ਵੈਰੀ ਗੁੱਡ, ਤੈਨੂੰ ਇਹ ਸਭ ਕਰਨਾ ਹੀ ਪੈਣਾ। ਛੇਤੀ ਛੇਤੀ ਠੀਕ ਹੋ ਜਾ ਤੇ ਤਲਾਕ ਦੇ ਪੇਪਰਾਂ ਤੇ ਆ ਕੇ ਸਾਈਨ ਕਰ ਦੇ।
ਟੋਨੀ, ਤੂੰ ਭਾਵੇਂ ਮੇਰੇ ਤੋਂ ਕੁਝ ਵੀ ਮੰਗ ਲਾ, ਪੈਸਾ, ਗਹਿਣੇ, ਮੈਂ ਤੈਨੂੰ ਸਭ ਕੁਝ ਲਿਆ ਕੇ ਦਵਾਂਗੀ, ਪਰ ਪਲੀਜ਼ ਤੂੰ ਮੈਨੂੰ ਇੱਥੇ ਰਹਿ ਲੈਣ ਦੇ।
ਖਬਰਦਾਰ ਜੇ ਆਪਦੇ ਪਲਾਨ ਤੋਂ ਮੁੱਕਰੀ ਤਾਂ। ਤਲਾਕ ਦੇ ਪੇਪਰ ਤਿਆਰ ਪਏ ਨੇ ਤੇ ਆ ਕੇ ਸਾਈਨ ਕਰ ਦੀਂ, ਉਡੀਕ ਕਰੂੰਗਾ ਤੇਰੀ।
ਟੋਨੀ, ਸੋਚਿਆ ਵੀ ਨਹੀਂ ਸੀਗਾ ਕਿ ਤੂੰ ਇੱਕ ਦਿਨ ਇਹੋ ਜਿਹਾ ਹੋ ਜਾਏਗਾ। ਅੱਜ ਪਤਾ ਲੱਗਿਆ ਤੇਰੇ ਅੰਦਰ ਸਿਰਫ ਲਾਲਚ ਆ। ਔਰ ਮੈਂ ਅਨਮੋਲ ਨਾਲ ਕਿੱਦਾਂ ਧੋਖਾ ਕਰ ਸਕਦੀ ਹਾਂ, ਜਿਹੜੇ ਇਨਸਾਨ ਨੇ ਮੇਰੇ ਨਾਲ ਇੰਨਾ ਕੁਝ ਕੀਤਾ, ਮੇਰੇ ਕੋਲ ਸਾਰਾ ਸਾਰਾ ਦਿਨ ਬੈਠਦਾ ਰਿਹਾ। ਐਸੇ ਪਰਿਵਾਰ ਨੂੰ ਮੈਂ ਧੋਖਾ ਨਹੀਂ ਦੇ ਸਕਦੀ। ਇਹਨਾਂ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਨਹੀਂ, ਕਦੇ ਵੀ ਨਹੀਂ ਧੋਖਾ ਕਰ ਸਕਦੀ ਮੈਂ ਇਹਨਾਂ ਨਾਲ, ਕਦੇ ਵੀ ਨਹੀਂ।
ਉਹ ਡਿੰਪਲ, ਤੈਨੂੰ ਕੰਮ ਕਰਨ ਨੂੰ ਕਿਹਨੇ ਕਿਹਾ ਸੀ? ਕੰਮ ਵਾਲੀ ਲੱਗੀ ਤਾਂ ਹੈਗੀ ਆ, ਤੂੰ ਕਾਹਤੋਂ ਕਰੀ ਜਾਨੀ ਆ?
ਉਹ ਨਹੀਂ ਜੀ, ਮੈਨੂੰ ਐ ਸੀਗਾ ਚਲ ਥੋੜਾ ਬਹੁਤਾ ਤਾਂ ਘਰੇ ਕੰਮ ਕਰਨਾ ਹੀ ਚਾਹੀਦਾ, ਔਰ ਨਾਲੇ ਫਿਰ ਮੈਂ ਬੋਰ ਹੋ ਜਾਂਦੀ ਆ ਨਾ।
ਉਹ ਚੱਲ ਕੋਈ ਨਾ, ਛੱਡ ਇਹਨਾਂ ਗੱਲਾਂ ਨੂੰ। ਆਹ ਦੇਖ, ਮੈਂ 1 ਕਰੋੜ ਦੇ ਸ਼ੇਅਰ ਖਰੀਦੇ ਸੀ ਤੇ ਸਾਰੇ ਤੇਰੇ ਨਾਮ ਕਰਾਤੇ, ਇਹ ਹੁਣ ਤੇਰੇ ਐ, ਰੱਖ।
ਮੇਰੇ? ਨਹੀਂ ਨਹੀਂ ਜੀ, ਇਹ ਮੈਂ ਨਹੀਂ ਰੱਖ ਸਕਦੀ।
ਕਿਉਂ, ਤੂੰ ਕਿਉਂ ਨਹੀਂ ਰੱਖ ਸਕਦੀ? ਦੇਖ ਡਿੰਪਲ, ਤੂੰ ਮੇਰੀ ਜ਼ਿੰਦਗੀ ਚ ਆਈ, ਮੈਂ ਸੋਚਿਆ ਸੀ ਵੀ ਮੇਰੀ ਇਹੀ ਘਰ ਵਾਲੀ ਬਣੂ ਤੇ 1 ਕਰੋੜ ਦੇ ਸ਼ੇਅਰ ਤੇਰੇ ਨਾਮ ਕਰਵਾਤੇ। ਮੈਂ ਨਹੀਂ ਰੱਖਣੇ, ਤੂੰ ਰੱਖ ਆਪਦੇ ਕੋਲ।
ਅਨਮੋਲ, ਸੱਚੀ ਦੱਸਾਂ, ਮੈਂ ਤਾਂ ਪਹਿਲਾਂ ਸੋਚਦੀ ਹੁੰਦੀ ਸੀਗੀ ਕਿ ਤੁਹਾਡੇ ਵਰਗਾ ਹਸਬੰਡ ਮੈਨੂੰ ਮਿਲ ਜੇ, ਪਰ ਰੱਬ ਨੇ ਸੱਚੀ ਮੇਰੀ ਸੁਣ ਲਈ। ਮੇਰੀ ਤਾਂ ਸਾਰੀ ਜ਼ਿੰਦਗੀ ਸੰਵਾਰ ਕੇ ਰੱਖਤੀ।
ਸਹੀ ਗੱਲ ਹੈ ਡਿੰਪਲ, ਮੈਂ ਵੀ ਇਹੀ ਸੋਚਦਾ ਹੁੰਦਾ ਸੀ ਵੀ ਜੇ ਮੇਰੀ ਘਰ ਵਾਲੀ ਬਣ ਗਈ ਨਾ ਤਾਂ ਮੇਰੀ ਜ਼ਿੰਦਗੀ ਸੁਧਰ ਜੂ ਸਾਰੀ। ਦੇਖ, ਇਹ ਤੇਰੇ ਆ, ਹੁਣ ਆਪਦੇ ਕੋਲ ਰੱਖ, ਮੈਂ ਨਹੀਂ ਲੈਣੇ ਤੇਰੇ ਤੋਂ।
ਪਹਿਲਾਂ ਬੁਲਬੁਲ ਨੇ ਮੈਨੂੰ ਖਾਨਦਾਨੀ ਗਹਿਣੇ ਫੜਾਤੇ ਤੇ ਹੁਣ ਤੁਸੀਂ ਤਾਂ ਹੱਦ ਹੀ ਪਾਰ ਕਰਤੀ। ਐਦਾਂ ਨਾ ਕਰੋ ਪਲੀਜ਼।
ਦੇਖ ਡਿੰਪਲ, ਜਿਹੜੀ ਚੀਜ਼ ਤੇ ਤੇਰਾ ਹੱਕ ਹੈ ਉਹ ਤੈਨੂੰ ਹੀ ਦੇਵਾਂਗੇ, ਅਸੀਂ ਕਿਉਂ ਰੱਖਾਂਗੇ? ਇਹ ਸਾਰਾ ਕੁਝ ਤੇਰਾ ਹੈ, ਅਸੀਂ ਨਹੀਂ ਰੱਖਣਾ। ਦੇਖ, ਤੂੰ ਮੈਨੂੰ ਇੰਨਾ ਪਿਆਰ ਕਰਦੀ ਐ, ਮੈਂ ਤੈਨੂੰ ਪਿਆਰ ਕਰਦਾ। ਇਹ ਤੇਰੇ ਵਾਸਤੇ ਮੈਂ ਗਿਫਟ ਹੀ ਲਿਆਇਆ, ਗਿਫਟ ਸਮਝ ਕੇ ਆਪਦੇ ਕੋਲ ਰੱਖ ਲੈ।
ਪਰ ਪਤਾ ਨਹੀਂ ਕਿਉਂ ਅਨਮੋਲ, ਮੈਨੂੰ ਡਰ ਜਿਹਾ ਲੱਗੀ ਜਾਂਦਾ ਆ। ਤੁਸੀਂ ਐਂ ਕਰੋ, ਫਿਲਹਾਲ ਤੁਸੀਂ ਇਹਨੂੰ ਆਪਣੇ ਕੋਲ ਰੱਖ ਲਓ, ਮੈਂ ਫੇਰ ਲੈ ਲਵਾਂਗੀ ਤੁਹਾਡੇ ਤੋਂ।
ਤੂੰ ਡਰਦੀ ਕਿਉਂ ਆ ਡਿੰਪਲ? ਕੋਈ ਨਾ, ਤੂੰ ਇਹਨੂੰ ਸਾਂਭ ਕੇ ਰੱਖ ਲੈ ਆਪਦੇ ਕੋਲ ਤੇ ਮੈਂ ਆਫਿਸ ਵੀ ਜਾਣਾ ਤੇ ਲੇਟ ਹੋਈ ਜਾਣਾ, ਮੈਂ ਚੱਲਦਾ ਤੇ ਇਹਨੂੰ ਸਾਂਭਦੀ, ਠੀਕ ਹੈ?
ਠੀਕ ਹੈ।
ਤੂੰ ਮੇਰੇ ਹੁੰਦੇ ਕਿਉਂ ਫਿਕਰ ਕਰਦੀ ਆ? ਮੈਂ ਹੈਗਾ ਨਾ।
ਹਾਂਜੀ।
ਬਸ ਫਿਰ ਤੂੰ ਇਹਨਾਂ ਨੂੰ ਸਾਂਭਦੀ ਤੇ ਮੈਂ ਆਫਿਸ ਜਾਣਾ, ਠੀਕ ਹੈ? ਤੇ ਨਾਲੇ ਕੰਮ ਨਾ ਕਰੀ ਕੋਈ ਨਹੀਂ, ਰੈਸਟ ਕਰ ਲਈ।
ਸੋਚਿਆ ਵੀ ਨਹੀਂ ਸੀਗਾ ਕਿ ਮੇਰੀ ਜ਼ਿੰਦਗੀ ਇੰਨੀ ਸੋਹਣੀ ਬਣ ਜਾਏਗੀ। ਔਰ ਮੈਂ ਕੀ ਕਰ ਰਹੀ ਸੀਗੀ? ਪਾਗਲ ਸੀ ਮੈਂ। ਟੋਨੀ, ਮੈਨੂੰ ਜਲਦੀ ਦੱਸ ਵੀ ਤੂੰ ਮੈਨੂੰ ਬੁਲਾਇਆ ਕਾਹਤੋਂ? ਮੈਂ ਤੈਨੂੰ ਰੋਜ਼-ਰੋਜ਼ ਏਦਾਂ ਮਿਲ ਨਹੀਂ ਸਕਦੀ।
ਲੈ ਡਿੰਪਲ, ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦੇ ਜਲਦੀ।
ਟੋਨੀ, ਨਾ ਤਾਂ ਮੈਂ ਇੱਥੇ ਸਾਈਨ ਕਰਨ ਆਈ ਹਾਂ ਤੇ ਨਾ ਹੀ ਕਦੇ ਕਰਾਂਗੀ। ਤੂੰ ਇਹ ਸਭ ਕੁਝ ਹੁਣ ਭੁੱਲ ਜਾ।
ਕਿਉਂ, ਕੀ ਹੋਇਆ? ਕਿਤੇ ਅਨਮੋਲ ਨਾਲ ਹਮਦਰਦੀ ਤਾਂ ਨਹੀਂ ਹੋ ਗਈ?
ਗੱਲ ਹਮਦਰਦੀ ਦੀ ਨਹੀਂ ਆ, ਮੈਂ ਉਸ ਬੰਦੇ ਨੂੰ ਕਦੇ ਵੀ ਧੋਖਾ ਨਹੀਂ ਦੇ ਸਕਦੀ। ਤੂੰ ਆਪਦਾ ਇਹ ਖੇਡ ਬੰਦ ਕਰ, ਬੰਦ ਕਰ ਦੇ ਤੂੰ ਆਪਦਾ ਇਹ ਖੇਡ ਬਸ ਹੁਣ।
ਉਹਦੇ ਕੋਲ ਇੰਨੇ ਪੈਸੇ ਐ, ਜੇ ਆਪਾਂ 50 ਲੱਖ ਲੈ ਵੀ ਲਵਾਂਗੇ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਗੱਲ ਪੈਸਿਆਂ ਦੀ ਨਹੀਂ ਟੋਨੀ, ਗੱਲ ਤਾਂ ਸਿਰਫ ਵਿਸ਼ਵਾਸ ਦੀ ਹੁੰਦੀ ਹੈ ਜੋ ਇੱਕ ਪਤੀ ਆਪਣੀ ਪਤਨੀ ਤੇ ਕਰਦਾ। ਔਰ ਅਨਮੋਲ ਮੇਰੇ ਤੇ ਬਹੁਤ ਵਿਸ਼ਵਾਸ ਕਰਦਾ ਤੇ ਮੈਂ ਉਸ ਦਾ ਇਹ ਵਿਸ਼ਵਾਸ ਕਦੇ ਤੋੜ ਨਹੀਂ ਸਕਦੀ।
ਪਤੀ? ਦੋ ਚਾਰ ਉਹਨੇ ਮਿੱਠੀਆਂ ਗੱਲਾਂ ਕੀ ਤੇਰੇ ਨਾਲ ਕਰ ਲੀਆਂ ਤੇ ਉਹ ਤੇਰਾ ਪਤੀ ਬਣ ਗਿਆ?
ਪਤੀ ਤਾਂ ਉਹ ਮੇਰਾ ਉਸੇ ਦਿਨ ਬਣ ਗਿਆ ਸੀ ਜਿਸ ਦਿਨ ਮੈਂ ਉਹਨੂੰ ਧੋਖਾ ਦੇਣ ਵਾਸਤੇ ਉਹਦੇ ਨਾਲ ਲਾਵਾਂ ਲਈਆਂ ਸੀ, ਤੇ ਮੈਨੂੰ ਜਾ ਕੇ ਅੱਜ ਅਹਿਸਾਸ ਹੋਇਆ ਕਿ ਲਾਵਾਂ ਦਾ ਮਤਲਬ ਹੁੰਦਾ ਕੀ ਹੈ।
ਤੇ ਉਹਨਾਂ ਵਾਅਦਿਆਂ ਦਾ ਕੀ ਜੋ ਮੇਰੇ ਨਾਲ ਕੀਤੇ ਸੀ?
ਉਹ ਵਾਅਦੇ ਇੱਕ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਨਾਲ ਕੀਤੇ ਸੀਗੇ, ਤੇ ਅੱਜ ਤੇਰੇ ਸਾਹਮਣੇ ਇੱਕ ਪਤੀ ਦੀ ਪਤਨੀ ਖੜੀ ਹੈ।
ਮੰਜ਼ਿਲ ਦੇ ਇੰਨੇ ਕਰੀਬ ਆ ਕੇ ਤੂੰ ਮੇਰੇ ਨਾਲ ਵਿਸ਼ਵਾਸਘਾਤ ਕਰਨ ਲੱਗੀ ਆ? ਤੈਨੂੰ ਅਨਮੋਲ ਨੂੰ ਤਲਾਕ ਦੇਣਾ ਹੀ ਪਊਗਾ।
ਆਪਣਾ ਹੱਥ ਪਿੱਛੇ ਕਰ, ਸਮਝ ਆ ਗਈ ਤੈਨੂੰ? ਅਨਮੋਲ ਨੂੰ ਮੈਂ ਕਦੇ ਵੀ ਨਹੀਂ ਤਲਾਕ ਦੇ ਸਕਦੀ, ਕਿਉਂਕਿ ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ। ਮੈਂ ਆਪਣੇ ਪਤੀ ਨੂੰ ਕਦੇ ਧੋਖਾ ਨਹੀਂ ਦੇ ਸਕਦੀ।
ਤੈਨੂੰ ਉਹਨੂੰ ਤਲਾਕ ਦੇਣਾ ਹੀ ਪਊਗਾ। ਤੂੰ ਮੇਰੇ ਕੀਤੇ ਕਰਾਏ ਤੇ ਪਾਣੀ ਨਹੀਂ ਫੇਰ ਸਕਦੀ।
ਟੋਨੀ, ਤੂੰ ਇਹ ਸਭ ਕੁਝ ਭੁੱਲ ਜਾ ਔਰ ਮੈਂ ਵੀ ਤੈਨੂੰ ਭੁੱਲ ਚੁੱਕੀ ਹਾਂ। ਤੈਨੂੰ ਮੈਂ ਕਿੰਨੀ ਵਾਰ ਦੱਸਾਂ ਕਿ ਮੈਂ ਆਪਣੇ ਪਤੀ ਨੂੰ ਧੋਖਾ ਨਹੀਂ ਦੇ ਸਕਦੀ, ਨਹੀਂ ਦੇ ਸਕਦੀ।
ਤੂੰ ਸਿਰਫ ਮੈਨੂੰ ਪਿਆਰ ਕਰਦੀ ਐ, ਨਾ ਕਿ ਪ੍ਰੀਤ ਨੂੰ।
ਥੂ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਤੂੰ ਇਹੋ ਜਿਹਾ ਨਿਕਲੇਗਾ। ਮੈਂ ਸਿਰਫ ਉਹਨੂੰ ਪਿਆਰ ਕਰਦੀ ਹਾਂ ਔਰ ਅੱਜ ਵੀ ਤੈਨੂੰ ਕਹਿੰਨੀ ਆ ਤੇ ਕੱਲ ਵੀ ਤੈਨੂੰ ਕਹੂੰਗੀ।
ਹਰ ਸਾਲੀਏ, ਐਡਾ ਵੱਡਾ ਧੋਖਾ! ਮੈਂ ਤੇਰੇ ਲਈ ਕੀ ਕੁਛ ਕਰਦਾ ਰਿਹਾ ਤੇ ਤੂੰ ਇਹ
ਇਹ ਸਭ ਤੂੰ ਮੇਰੇ ਲਈ ਨਹੀਂ ਕੀਤਾ, ਆਪਣੇ ਵਾਸਤੇ ਵੀ ਕਰ ਰਿਹਾ ਸੀਗਾ, ਠੀਕ ਹੈ ਨਾ? ਪਤਾ ਨਹੀਂ ਲਾਲਚ ਵਿੱਚ ਆ ਕੇ ਤਾਂ ਮੈਂ ਬਹਿ ਗਈ ਸੀ, ਪਰ ਹੁਣ ਜਾ ਕੇ ਮੇਰੀਆਂ ਅੱਖਾਂ ਖੁੱਲੀਆਂ ਨੇ। ਬਸ ਜਾ ਰਹੀ ਹਾਂ ਮੈਂ।
ਡਿੰਪਲ, ਪਲੀਜ਼ ਮੈਨੂੰ ਮਾਫ ਕਰ ਦੇ। ਮੈਂ ਵੀ ਨਾ ਹੋਰਾਂ ਦੀਆਂ ਗੱਲਾਂ ਚ ਆ ਕੇ ਬਹਿ ਗਿਆ ਸੀ। ਤੂੰ ਹੁਣ ਪ੍ਰੀਤ ਨਾਲ ਖੁਸ਼ ਰਹਿ।